ਯਾਰ ਬਈ ਇੰਨੀ ਧੁੰਦ ਹੋਈ ਪਈ ਆ ਹਨਾ ਜਿਵੇਂ, ਤੇ ਯਾਰ ਮੈਂ ਵੀ ਕਾਰ ਲੈ ਕੇ ਜਾਂਦਾ ਯਾਰ, ਮੈਂ ਤਾਂ ਏਸੀ ਛੱਡਣਾ ਪੈਂਦਾ ਯਾਰ, ਆਹ ਇੰਨੀ ਧੁੰਦ ਹੋਈ ਪਈ ਆ। ਤੂੰ ਤਾਂ ਕਾਰ ਕੂਰ ਚਲਾਉਣਾ, ਇਹਦਾ ਹੱਲ ਤਾਂ ਦੱਸ ਯਾਰ ਕੋਈ।
ਇਹਦਾ ਹੱਲ ਬਾਹਲਾ ਵਧੀਆ ਹੈਗਾ, ਤੈਨੂੰ ਮੈਂ ਹੱਲ ਦੱਸੂਗਾ। ਤੇ ਤੁਹਾਨੂੰ ਨਾ ਕਦੇ ਵੀ ਕਾਰ ਦੇ ਵਿੱਚ ਏਸੀ ਨਹੀਂ ਚਲਾਉਣਾ ਪਊਗਾ। ਤੇ ਪਰ ਜੇ ਤੁਸੀਂ ਏਸੀ ਚਲਾ ਲਿਆ ਪਹਿਲਾਂ, ਮੁੜ ਕੇ ਉਹਦਾ ਕੋਈ ਹੱਲ ਨਹੀਂ।
ਕਿਵੇਂ ਬਈ?
ਮੁੜ ਕੇ ਜਿੰਨਾ ਚਿਰ ਗੱਡੀ ਏਸੀ ਚਲਾਵੋਗੇ ਫੇਰ ਹੀ ਜਾ ਕੇ। ਤੂੰ ਆ ਤੇ ਤੂੰ ਆਹ ਗੱਲ ਸ਼ੀਸ਼ਿਆਂ ਦੀ ਕਰਦਾ ਨਾ ਵੀ ਸ਼ੀਸ਼ਿਆਂ ਦੇ ਉੱਤੇ ਧੁੰਦ ਜੀ ਜੰਮ ਜਾਂਦੀ ਹੈਗੀ, ਇਹਦਾ ਬਾਹਲਾ ਸੌਖਾ ਤਰੀਕਾ ਉਧਰ ਮੈਂ ਦੱਸਦਾ।
ਹਾਂ ਬਈ। ਹਾਂ।
ਆਹ ਵੇਖ ਮੇਰਾ ਕੀ ਕੀਤਾ ਹੋਇਆ, ਦੱਸ ਮੇਰਾ ਕੋਈ ਏਸੀ ਚਲਾਇਆ ਹੋਇਆ?
ਜਮਾਂ ਹੀ ਨਹੀਂ।
ਨਹੀਂ ਚੱਲਿਆ ਨਾ। ਤੁਸੀਂ ਕੀ ਕਰਨਾ ਨਾ, ਜਿਹੜਾ ਭਲਾ ਜੇ ਹੀਟਰ ਤਾਂ ਜਿੰਨਾ ਤੂੰ ਛੱਡਣਾ ਛੱਡ ਲਓ, ਮੰਨ ਲਾ ਕਿ ਚੱਲਦੀ ਚੱਲਦੀ ਕਾਰ ਦੇ ਵਿੱਚ ਫੁੱਲ ਕਰ ਲਓ ਤੇ ਥੋੜੀ ਵਾਟ ਜਾ ਕੇ ਹੀਟਰ ਘਟਾ ਲਓ, ਘਟਾਉਣਾ ਤਾਂ। ਜੇ ਫੁੱਲ ਰੱਖਣਾ ਉਹ ਤੁਹਾਡੀ ਮਰਜ਼ੀ ਆ, ਮਰਨ ਦੇ ਲੱਛਣ ਤੁਹਾਡੇ ਆਪ ਦੇ ਆ, ਉਹ 'ਚ ਮੈਂ ਨਹੀਂ ਕੁਛ ਕਰ ਸਕਦਾ।
ਅੱਛਾ ਜੀ।
ਤੇ ਉਦੋਂ ਬਾਅਦ ਤੁਸੀਂ ਕੀ ਕਰਨਾ, ਆਹ ਬਾਹਰਲੀ ਹਵਾ ਨਹੀਂ ਇਹ ਛੱਡਣੀ ਆ, ਗੱਡੀ ਦੇ ਅੰਦਰਲੀ ਹਵਾ ਨਹੀਂ ਰੱਖਣੀ ਗੀ।
ਹੂੰ। ਠੀਕ ਆ।
ਜੇ ਬਾਹਰਲੀ ਹਵਾ ਛੱਡਾਂਗੇ, ਬਾਹਰਲੀ ਹਵਾ ਆਊਗੀ। ਤੁਸੀਂ ਏਸੀ ਆ ਜਿਹੜਾ ਆਹ ਵਾਲਾ ਹੁੰਦਾਗਾ, ਇਹਨੂੰ ਤੁਸੀਂ ਆਦੇ ਆਦੇ ਮੂੰਹ ਸਿਰ ਤੇ ਨਹੀਂ ਕਰਨਾ ਕਰਨਾ ਪੈਰਾਂ ਤੇ, ਇਹਨੂੰ ਸਿੱਧਾ ਸ਼ੀਸ਼ੇ ਤੇ ਕਰ ਲੈਣਾਗਾ।
ਅੱਛਾ।
ਤੇ ਜਿੰਨਾ ਚਿਰ ਹਵਾ ਬਾਹਰਲੀ ਆਈ ਜਾਊਗੀ, ਆ ਆ ਵੀ ਹੀਟਰ ਵੀ ਚੱਲੀ ਜਾਊਗਾ, ਨਾਲ ਤਾਂ ਅੰਦਰ ਤੁਹਾਡੀ ਗਰਮੈਸ਼ ਬਣੀ ਰਹੂਗੀ ਤੇ ਨਾਲੇ ਬਾਹਰੋਂ ਹਵਾ ਹੀ ਰਹੂਗੀ, ਨਾ ਕੋਈ ਤੁਹਾਨੂੰ ਸਾਹ ਦੀ ਪ੍ਰੋਬਲਮ ਹੋਊਗੀ ਤੇ ਨਾ ਸ਼ੀਸ਼ਿਆਂ ਨੂੰ ਕੋਈ ਪ੍ਰੋਬਲਮ। ਜੋ ਸ਼ੀਸ਼ਿਆਂ ਦਾ ਸਾਹ ਘੁੱਟਦਾ ਨਾ ਤੇ ਉਹਦੀ ਇਹ ਉਹ ਕਰ ਜਾਂਦੇ ਆ, ਇਹਨਾਂ ਦੇ ਤਾਂ ਧੁੰਦ ਜੀ ਜੰਮ ਜਾਂਦੀ ਹੈਗੀ।
ਤੇ ਜਿਹੜਾ ਬਈ ਆਹ ਬਟਨ ਇਹ ਛੱਡਣਾ ਕਿ ਬੰਦ ਕਰਨਾ?
ਇਹ ਤੂੰ ਇਹ ਇਹਨੂੰ ਔਨ ਨਹੀਂ ਕਰਨਾਗਾ, ਇਹਨੂੰ ਤਾਂ ਔਨ ਹੀ ਕਰਨਾ ਵੀ ਜੇ ਤੂੰ ਦਸ ਮਿੰਟ ਗੱਡੀ ਗਰਮ ਕਰਨੀ ਘਰੇ ਖੜਾ ਖੜਾ ਕਰ ਸਕਦਾ, ਉਸ ਤੋਂ ਬਾਅਦ ਇਹ ਬਟਨ ਬੰਦ ਕਰ ਦੇਣਾ।
ਅੱਛਾ। ਠੀਕ।
ਬਾਹਰਲੀ ਹਵਾ ਜ਼ਰੂਰ ਲੈਣੀ ਆ, ਕਿਉਂਕਿ ਜਦੋਂ ਆ ਹੀਟਰ ਫੁੱਲ ਛੱਡਿਆ ਜਾਂਦਾ ਉਹਦੇ ਨਾਲ ਕੀ ਹੁੰਦਾ, ਇੱਕ ਤਾਂ ਗਰਮੈਸ਼ ਜ਼ਿਆਦਾ ਹੋਰ ਕਿਤੇ ਆਕਸੀਜਨ ਨੂੰ ਖਤਮ ਕਰਦਾਗਾ। ਇਹਨਾਂ ਸਾਹ ਘੁੱਟਣ ਦੀ ਮੈਂ ਸਾਇਲੈਂਟ ਅਟੈਕ ਏਸੀ ਹੀਟਰ ਨਾਲ ਹੀ ਆਉਂਦੇ ਆ ਕਿ ਸਭ ਤੋਂ ਵੱਧ।
ਅੱਛਾ।
ਤੇ ਫਿਰ ਇਹ ਬਾਹਲਾ ਕੀ ਕਰਦੇ ਆ ਆਪਣੇ ਹੁਣ ਜਿਹੜੇ ਮੈਂ ਵੇਹਨਾ ਉਹਨਾਂ ਗੱਡੀਆਂ, ਲੋਕ ਫਿਰ ਏਸੀ ਚਲਾਉਂਦੇ ਆ ਆਹ ਧੁੰਦ ਹਟਾਉਣਾ, ਤੇ ਆਪਾਂ ਕਦੇ ਵੀ ਏਸੀ ਨਹੀਂ ਚਲਾਇਆ ਦਾ।
ਹਾਂ।
ਬਿਨਾਂ ਏਸੀ ਤੋਂ ਇਹਨੂੰ ਆਪਾਂ ਇੱਥੇ ਰੱਖਦੇ ਆ, ਆਹ ਹੀਟਰ ਲੋਡ ਮੁਤਾਬਕ ਚਲਾਉਂਦੇ। ਜਿਵੇਂ ਹੁਣ ਗੱਡੀ ਹਜੇ ਠੰਡੀ ਸੀ ਤਾਂ ਤਾਂ ਕਰਕੇ ਫੁੱਲ ਕਰ ਲੈਣੀ, ਮੈਂ ਹੀਟਰ ਇੱਥੇ ਕੇ ਰੱਖਦਾ ਹੁੰਦਾ ਇੱਧਰ ਦੇਖੋ।
ਅੱਛਾ ਜੀ।
ਤੇ ਫਿਰ ਆਹ ਇੱਕ ਜਾਂ ਦੋ ਤੇ ਜਿੰਨੇ ਦੇ ਮਰਜ਼ੀ ਬਲੋਰ ਕਰ ਲਓ, ਤੁਹਾਡੇ ਕਦੇ ਵੀ ਸ਼ੀਸ਼ੇ ਦੇ ਉੱਤੇ ਧੁੰਦ ਨਹੀਂ ਜੰਮੂਗੀ। ਜੇ ਵੀਡੀਓ ਵਧੀਆ ਲੱਗੀ ਜਾਣਕਾਰੀ ਸਾਡੀ ਤੇ ਗਾਂਹ ਸ਼ੇਅਰ ਜ਼ਰੂਰ ਕਰ ਦਿਓ ਤੇ ਤੁਸੀਂ ਦੱਸਿਓ ਵੀ ਤੁਸੀਂ ਵੀ ਐਂ ਕਰਦੇ ਹੁੰਦੇ ਆ ਕਿ ਨਹੀਂ ਕਰਦੇ ਐਵੇਂ ਆ।
ਠੀਕ।
ਤੂੰ ਕਿਤੇ ਕੀਤਾ ਇਹ ਜੁਗਾੜਮੈਂਟ?
ਨਾ ਯਾਰ, ਮੈਂ ਤਾਂ ਨਹੀਂ।
ਬਹੁਤ ਲੋਕ ਪਰੇਸ਼ਾਨ ਇਹ ਚੀਜ਼ਾਂ ਤੋਂ, ਤੇ ਆਪਾਂ ਇਹ ਅੱਜ ਪਰੇਸ਼ਾਨੀ ਦਾ ਸਮਾਧਾਨ ਲੱਭ ਕੇ ਲਿਆਂਦਾ ਗਾ। ਜੇ ਕੋਈ ਹੋਰ ਵੀ ਜਾਣਕਾਰੀ ਲੈਣੀ ਹੋਵੇ ਸਾਨੂੰ ਦੱਸ ਦਿਓ ਜੀ, ਆਪਾਂ ਜਾਣਕਾਰੀਆਂ ਆਪਣੇ ਕੋਲੇ ਬਹੁਤ ਆ।
ਬਈ ਕਈ ਲੋਕ ਯਾਰ ਸ਼ੀਸ਼ੇ ਖੋਲ ਕੇ ਵੀ ਚਲਾਉਂਦੇ ਆ ਯਾਰ, ਉਹ ਕਿਵੇਂ ਸਹੀ ਰਹਿੰਦਾ ਕਿ ਨਹੀਂ?
ਸ਼ੀਸ਼ੇ ਖੋਲਣ ਦੀ ਲੋੜ ਨਹੀਂ ਪੈਂਦੀ ਗੀ ਆਪਣੇ ਟ੍ਰਿਕ ਤੇ, ਜਿਹੜੇ ਆਪਾਂ ਨੂੰ ਦੱਸਿਆ ਨਾ ਵੀ ਐਂ ਕੰਮ ਕਰੋ, ਫਿਰ ਸ਼ੀਸ਼ੇ ਸ਼ੂਸ਼ੇ ਖੋਲਣ ਦੀ ਕੋਈ ਲੋੜ ਨਹੀਂ ਪੈਂਦੀ ਗੀ।
ਹਾਂ।
ਤੇ ਤੁਸੀਂ ਬਸ ਆਹ ਬਾਹਰਲੀ ਹਵਾ ਛੱਡਣੀ, ਕਿਉਂਕਿ ਬਾਹਰੋਂ ਜਦੋਂ ਹਵਾ ਇੱਧਰ ਆਈ ਗਈ ਅੰਦਰ ਗੱਡੀ ਦੇ ਵਿੱਚ ਆਈ ਗਈ, ਇੱਕ ਤਾਂ ਫਰੈਸ਼ ਏਅਰ ਆਊਗੀ ਬਾਹਰ ਅੰਦਰੋਂ ਬਾਹਰੋਂ ਹਨਾ, ਤੇ ਇੱਕ ਜਿਹੜੀ ਆਕਸੀਜਨ ਦੀ ਕਮੀ ਨਹੀਂ ਹੁੰਦੀ ਹੀਟਰ ਨਾਲ ਛੱਡੇ ਤੋਂ।
ਤੇ ਕੋਈ ਹਾਂ। ਹਾਂ ਬਈ। ਹਾਂ।
ਹੀਟਰ ਕੀ, ਹੀਟਰ ਸਭ ਤੋਂ ਵੱਡਾ ਮੌਤ ਦਾ ਕਾਰਨ ਆ, ਇਹ ਸਾਇਲੈਂਟ ਅਟੈਕ ਲਿਆਉਂਦਾ ਗਾ, ਕਿਉਂਕਿ ਜਦੋਂ ਹੀਟਰ ਛੱਡ ਲੈਂਦੇ ਆ ਤੇ ਆਕਸੀਜਨ ਖਤਮ ਕਰ ਦਿੰਦਾ। ਜਦੋਂ ਆਪਣੀ ਗੱਡੀ ਦੇ ਵਿੱਚ ਨਿੱਕੇ ਨਿੱਕੇ ਜਵਾਕ ਹੁੰਦੇ ਆ ਤੇ ਤੁਸੀਂ ਕਦੇ ਵੀ ਇਹ ਨਾ ਕਰਿਆ ਕਰੋ, ਜਿਹੜਾ ਤੁਹਾਨੂੰ ਆਹ ਬਟਨ ਦਿੱਤਾ ਆਹ ਬਟਨ ਨੱਪ ਕੇ ਤੇ ਹੀਟਰ ਨਾ ਛੱਡਿਆ ਕਰੋ।
ਠੀਕ ਹੈ ਬਈ।
ਇਹਦੇ ਨਾਲ ਕੀ ਹੁੰਦੀ, ਸਾਰੀ ਗੱਡੀ ਦੇ ਵਿੱਚ ਜਿਹੜੀ ਹਿਊਮਸ ਬਣ ਜਾਂਦੀ ਤੇ ਆਕਸੀਜਨ ਹੀਟ ਘਟਾਈ ਜਾਂਦੀ ਆ, ਤੇ ਉਹਦੇ ਨਾਲ ਸਾਹ ਲੈਣ 'ਚ ਬਹੁਤ ਦਿੱਕਤ ਆਉਂਦੀ ਆ।
ਅੱਛਾ।
ਹਾਂ, ਜੇ ਸ਼ੀਸ਼ੇ ਤੁਸੀਂ ਡਾਊਨ ਕਰਨੇ ਉਹ ਤੁਹਾਡੀ ਗੱਲ ਵੱਖਰੀ ਹੈ, ਪਰ ਜੇ ਸ਼ੀਸ਼ੇ ਆਪਾਂ ਡਾਊਨ ਕਰਨਾ, ਗੱਡੀ ਫਰ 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 ਕਰਨ ਲੱਗ ਪੈਂਦੀ ਆ। ਤੇ ਫਿਰ ਆਪਣੇ ਕੋਲ ਜਦੋਂ ਕੰਪਨੀ ਨੇ ਆ ਚੀਜ਼ਾਂ ਬਹੁਤ ਨੇ, ਹਰੇਕ ਗੱਡੀ ਦੇ ਵਿੱਚ ਸਾਰਾ ਕੁਝ ਹੁੰਦਾ, ਪਰ ਪਤਾ ਨਹੀਂ ਹੁੰਦਾਗਾ।
ਹਾਂ ਵੀ ਉਹ ਤਾਂ ਹੈ।
ਤੇ ਹੌਲੀ ਹੌਲੀ ਆਪਾਂ ਨੂੰ ਵੀ ਐਂ ਧੱਕੇ ਖਾ ਕੇ ਤਜਰਬੇ ਆਏ ਹੈਗੇ, ਤੇ ਤੁਸੀਂ ਆਪਣੇ ਤਜਰਬੇ ਤੁਸੀਂ ਵਰਤਿਆ ਕਰੋ, ਤੁਹਾਨੂੰ ਪਤਾ ਲੱਗ ਜੂਗਾ।
ਹਾਂ।
ਬਾਕੀ ਮਾਹ ਡਰਾਈਵਰ ਤੂੰ ਹੈਗਾ ਹੀ ਆ ਪਹਿਲਾਂ ਤੋਂ, ਤੇਰੀ ਵੀ ਦਰਸ਼ਕਾਂ ਨੂੰ ਫੋਟੋ ਦਿਖਾ ਦਿੰਨੇ ਵੀ ਇਹ ਬੰਦਾ।
ਹਾਂ, ਉਹ ਤਾਂ ਹੈ ਹੀ।